ਹਨੂਮਾਨਗੜੀ ਮੰਦਰ ਵਿਖੇ ਓਮ ਸ੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਫਗਵਾੜਾ ਵੱਲੋਂ ਸ੍ਰੀ ਅਮਰਨਾਥ ਜੀ ਦੀ ਯਾਤਰਾ ਦੇ ਸੰਬੰਧ ਵਿੱਚ ਤ੍ਰਿਸ਼ੂਲ ਪੂਜਾ ਦਾ ਆਯੋਜਨ ਹੋਇਆ। ਓਮ ਸ੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਫਗਵਾੜਾ ਵੱਲੋਂ ਅਮਰਨਾਥ ਜੀ ਦੇ ਦਰਸ਼ਨਾਂ ਲਈ 2ਬੱਸਾਂ ਦਾ ਕਾਫਲਾ 21 ਜੁਲਾਈ ਨੂੰ ਹਨੂਮਾਨ ਗੜੀ ਮੰਦਿਰ ਤੋਂ ਹੋਵੇਗਾ ਰਵਾਨਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਅੱਜ ਓਮ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਵੱਲੋਂ 21ਵੀਂ ਜੋ ਯਾਤਰਾ ਲੈ ਕੇ ਸ਼੍ਰੀ ਅਮਰਨਾਥ ਲੈ ਕੇ ਜਾਣੀ ਹੈ, ਉਸ ਦੀ ਤ੍ਰਿਸ਼ੂਲ ਪੂਜਾ ਕਰਕੇ ਸ਼ਿਵ ਮੰਦਿਰ ਵਿੱਚ ਸਥਾਪਿਤ ਕੀਤਾ ਗਿਆ। ਪਹਿਲਾਂ ਪਿਛਲੇ ਮਹੀਨੇ ਇਹ ਤ੍ਰਿਸ਼ੂਲ ਹਰਿਦੁਆਰ ਤੋਂ ਗੰਗਾ ਇਸ਼ਨਾਨ ਕਰਕੇ ਪ੍ਰਧਾਨ ਮਹੇਸ਼ ਕਨੌਜੀਆ ਤੇ ਸਾਰੀ ਟੀਮ ਦੀ ਉੱਥੋਂ ਲਿਆਂਦਾ ਗਿਆ ਤੇ ਅੱਜ ਉਸ ਤ੍ਰਿਸ਼ੂਲ ਨੂੰ ਸ਼ਿਵ ਮੰਦਿਰ ਵਿੱਚ ਸਥਾਪਿਤ ਕੀਤਾ ਗਿਆ। ਇਹ ਯਾਤਰਾ ਜੋ ਹੈ ਸਾਡੀ 22 ਜੁਲਾਈ ਨੂੰ ਜਾ ਰਹੀ ਹੈ। ਮੈਂ ਜਿਹੜੇ ਵੀ ਯਾਤਰੀ ਜਾਣਾ ਹੈ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਉੱਥੇ ਬੜੇ ਸ਼ਾਂਤੀਪੂਰਵਕ ਅਤੇ ਡਿਸਪਲਿਨ ਦੇ ਵਿੱਚ ਰਹਿ ਕੇ ਆਪਣੀ ਯਾਤਰਾ ਪੂਰੀ ਕਰਨ, ਤਾਂ ਕਿ ਜੋ ਸਾਡੇ ਪ੍ਰਬੰਧਕ ਹਨ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਆਪਣੀ ਯਾਤਰਾ ਨੂੰ ਵਧੀਆ ਤਰੀਕੇ ਨਾਲ ਭਗਵਾਨ ਸ਼ਿਵ ਦੇ ਸ਼ੰਕਰ ਦੀ ਪੂਜਾ ਕਰਦੇ ਬੜੇ ਸ਼ਰਧਾ ਨਾਲ ਪੂਰੀ ਕਰਦੇ ਵਾਪਸ ਆਉਣ। ਮੈਂ ਇਹੀ ਭਗਵਾਨ ਅੱਗੇ ਕਾਮਨਾ ਕਰੂੰਗਾ ਕਿ ਸਾਡੀ ਸੰਸਥਾ ਹਰ ਸਾਲ ਇੱਦਾਂ ਹੀ ਯਾਤਰਾ ਨਾਲ ਜਾਂਦੀ ਰਹੇ ਤੇ ਇੱਦਾਂ ਹੀ ਤਰੱਕੀ ਕਰਦੀ ਰਹੇ। ਜੈ ਸ਼ਿਵ ਸ਼ੰਕਰ।
ਵੀਰ ਬਜਰੰਗੇ ਹਰ ਹਰ। ਓਮ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 2ਬੱਸਾਂ ਦਾ ਵਿਸ਼ਾਲ ਕਾਫਲਾ ਸ਼੍ਰੀ ਅਮਰਨਾਥ ਯਾਤਰਾ ਲਈ ਲੈ ਕੇ ਜਾਇਆ ਜਾ ਰਿਹਾ ਹੈ। ਇਹਨਾਂ ਦੀ 21ਵੀਂ ਵਿਸ਼ਾਲ ਯਾਤਰਾ ਹੈ ਔਰ 21 ਜੁਲਾਈ ਨੂੰ ਹੀ ਹਨੂਮਾਨਗੜ੍ਹੀ ਤੋਂ ਇਹ ਅਮਰਨਾਥ ਗੁਫਾ ਵੱਲ ਨੂੰ ਪ੍ਰਸਥਾਨ ਕਰੇਗੀ। ਇਸੇ ਉਪਲਕਸ਼ ਦੇ ਵਿੱਚ ਅੱਜ ਹਨੂਮਾਨਗੜ੍ਹੀ ਦੇ ਵਿੱਚ ਆਪਣੇ ਇੱਕ ਵਿਸ਼ਾਲ ਤ੍ਰਿਸ਼ੂਲ ਦੀ ਜਿਹੜੀ ਹੈ ਆਪਣੇ ਪੂਜਾ ਕੀਤੀ ਗਈ ਹੈ, ਅਰਚਨਾ ਕੀਤੀ ਗਈ ਹੈ ਔਰ ਤ੍ਰਿਸ਼ੂਲ ਨੂੰ ਮੰਦਿਰ ਦੇ ਸ਼ਿਵਾਲਿਆ ਦੇ ਵਿੱਚ ਬਿਰਾਜਮਾਨ ਕਰ ਦਿੱਤਾ ਗਿਆ। ਜਿਹੜੇ ਭਗਤ ਤ੍ਰਿਸ਼ੂਲ ਦੇ ਦਰਸ਼ਨ ਕਰਨੇ ਚਾਹੁੰਦੇ ਹੋਣ, ਉਹ ਇੱਥੇ 20 ਤਰੀਕ ਤੱਕ ਲਗਾਤਾਰ ਤ੍ਰਿਸ਼ੂਲ ਰੱਖਿਆ ਗਿਆ ਹੈ ਸ਼ਿਵਾਲਿਆ ਵਿੱਚ, ਉੱਥੇ ਦਰਸ਼ਨ ਕਰ ਸਕਦੇ ਹਨ। ਔਰ 21 ਤਰੀਕ ਨੂੰ ਇਸੇ ਤਰ੍ਹਾਂ ਵਿਸ਼ਾਲ ਸ਼ੋਭਾ ਯਾਤਰਾ, ਵਿਸ਼ਾਲ ਅਮਰਨਾਥ ਦੀ ਯਾਤਰਾ ਯਾਤਰੀਆਂ ਨੂੰ ਲੈ ਕੇ ਇੱਥੋਂ ਸ਼ਿਵ ਭਗਤਾਂ ਨੂੰ ਲੈ ਕੇ ਗੁਫਾ ਵੱਲ ਨੂੰ ਪ੍ਰਸਥਾਨ ਕਰੇਗੀ। ਸਾਰੇ ਭਗਤਾਂ ਨੂੰ ਨਿਵੇਦਨ ਹੈ ਕਿ ਇਸ ਜਿਹੜੀ ਯਾਤਰਾ ਆ, ਇਹਦਾ ਆਨੰਦ ਮਾਣੋ ਅਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸੇ ਕੜੀ ਦੇ ਵਿੱਚ 20 ਤਰੀਕ ਸ਼ਾਮ ਨੂੰ 5 ਵਜੇ ਮੰਦਰ ਪ੍ਰਾਂਗਣ ਹਨੂਮਾਨਗੜ੍ਹੀ ਦੇ ਵਿੱਚ ਸ਼ਿਵ ਵਿਵਾਹ ਦਾ ਆਯੋਜਨ ਵੀ ਓਮ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਵੱਲੋਂ ਕੀਤਾ ਜਾ ਰਿਹਾ ਆ। ਸਾਰੇ ਭਗਤਾਂ ਨੂੰ ਨਿਵੇਦਨ ਹੈ, ਇਹ ਜਿੰਨੇ ਵੀ ਆਯੋਜਨ ਹੈ, ਇਹਨਾਂ ਦੇ ਵਿੱਚ ਹਿੱਸਾ ਲਓ, ਵੱਧ ਚੜ੍ਹ ਕੇ ਹਿੱਸਾ ਲਓ ਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਵੀਰ ਬਜਰੰਗੇ।